ਹੁਣ ਸਿੰਗਰ ਦਿਲਜੀਤ ਦੋਸਾਂਝ ਨੇ ਸ਼ਰਾਬ ਤੇ ਗਾਏ ਜਾਂਦੇ ਗੀਤਾਂ ਬਾਰੇ ਬੜੀ ਵੱਡੀ ਤੇ ਅਜੀਬ ਗੱਲ ਬੋਲ ਦਿੱਤੀ ਹੈ। ਉਹਦੇ ਬਾਰੇ ਤਰ੍ਹਾਂ ਤਰ੍ਹਾਂ ਦੀ ਚਰਚਾ ਛਿੜ ਗਈ ਹੈ। ਤੁਸੀਂ ਵੀ ਆਪਣਾ ਕਮੈਂਟ ਅੱਜ ਲਿਖਿਓ, ਕੀ ਦਿਲਜੀਤ ਦੋਸਾਂਝ ਸਹੀ ਕਹਿ ਰਿਹਾ ਹੈ ਜਾਂ ਗਲਤ ਕਹਿ ਰਿਹਾ ਹੈ? ਮੈਂ ਤੁਹਾਡੇ ਨਾਲ ਚਰਚਾ ਕਰਦਾ। ਦਿਲਜੀਤ ਦੋਸਾਂਝ ਨੇ ਇਹ ਆਖਿਆ, ਉਹ ਕਹਿੰਦਾ ਵੀ ਜਿੱਥੇ ਕਿਤੇ ਮੈਂ ਪ੍ਰੋਗਰਾਮ ਲਾਉਣ ਜਾਂਦਾ ਤਾਂ ਉੱਥੇ ਇਸ ਗੱਲ ਤੋਂ ਕੁਝ ਲੋਕ ਰੌਲਾ ਪਾ ਰਹੇ ਨੇ ਕਿ ਮੈਂ ਸ਼ਰਾਬ ਦੇ ਉੱਪਰ ਗੀਤ ਕਿਉਂ ਗਾ ਰਿਹਾ, ਪਟਿਆਲਾ ਪੈਗ ਲਾ ਛੱਡੀ ਦਾ ਜਾਂ ਹੋਰ ਜਿਹੜੇ ਗੀਤ ਨੇ ਉਹ ਮੈਂ ਕਿਉਂ ਲਾ ਰਿਹਾ। ਤਾਂ ਕਹਿੰਦਾ ਕੁਝ ਲੋਕਾਂ ਨੂੰ ਇਸ ਗੱਲ ਤੇ ਤਕਲੀਫ ਹੋ ਰਹੀ ਹੈ ਤੇ ਕਹਿੰਦਾ ਵੀ ਮੈਂ ਸ਼ਰਾਬ ਤੇ ਗੀਤ ਗਾਉਣੇ ਛੱਡ ਦਿਆਂਗਾ ਜੇਕਰ ਸਾਰੇ ਸੂਬੇ ਪੰਜਾਬ ਭਾਰਤ ਦੇ ਜਿਹੜੇ ਉਹ ਸ਼ਰਾਬ ਬੰਦੀ ਦਾ ਐਲਾਨ ਕਰ ਦੇਣ ਔਰ ਪੂਰੀ ਤਰ੍ਹਾਂ ਸ਼ਰਾਬ ਤੇ ਪਾਬੰਦੀ ਲੱਗ ਜਾਏ, ਤਾਂ ਫਿਰ ਮੈਂ ਸ਼ਰਾਬ ਦੇ ਉੱਪਰ ਗੀਤ ਗਾਉਣੇ ਬੰਦ ਕਰ ਦਿਆਂਗਾ। ਹੁਣ ਤੁਸੀਂ ਦੱਸੋ, ਕੀ ਦਿਲਜੀਤ ਦੋਸਾਂਝ ਦਾ ਇਹ ਬਿਆਨ ਸਹੀ ਹੈ? ਕੀ ਦਿਲਜੀਤ ਦੋਸਾਂਝ ਦੀ ਇਹ ਸੋਚ ਤੇ ਵਿਚਾਰਧਾਰਾ ਸਹੀ ਹੈ? ਵੇਖੋ, ਜੇਕਰ ਕੋਈ ਵਿਅਕਤੀ ਇਹ ਕਵੇ, ਮੰਨ ਲਓ ਕਿਸੇ ਚੋਰ ਨੇ ਚੋਰੀ ਕੀਤੀ ਤੇ ਤੁਸੀਂ ਉਹਨੂੰ ਚੋਰੀ ਕਰਨ ਤੋਂ ਰੋਕਿਆ, ਤਾਂ ਉਹ ਕਵੇ ਕਿ ਤੁਸੀਂ ਪਹਿਲਾਂ ਸਾਰੇ ਦੇਸ਼ ਦੇ ਸਾਰੇ ਸੂਬਿਆਂ ਚੋਂ ਚੋਰੀ ਖਤਮ ਕਰ ਦਿਓ, ਉਦੋਂ ਬਾਅਦ ਮੈਂ ਵੀ ਚੋਰੀ ਕਰਨਾ ਛੱਡ ਦਿਆਂਗਾ, ਤਾਂ ਕੀ ਇਹ ਜਾਇਜ਼ ਮੰਨੋਗੇ? ਜੇਕਰ ਕੋਈ ਇੱਕ ਦੁਕਾਨਦਾਰ ਜਾਂ ਇੱਕ ਕੋਈ ਵਪਾਰੀ ਜਾਂ ਕੋਈ ਇੱਕ ਬੰਦਾ ਕਿਸੇ ਨਾਲ ਠੱਗੀ ਕਰੇ ਤੇ ਉਹਨੂੰ ਕਿਹਾ ਜਾਵੇ ਵੀ ਤੂੰ ਆਹ ਠੱਗੀ ਕਿਉਂ ਕੀਤੀ ਹੈ, ਤੇ ਉਹ ਕਵੇ ਪਹਿਲਾਂ ਸਾਰੇ ਦੇਸ਼ ਚੋਂ ਸਾਰੇ ਸੂਬਿਆਂ ਚੋਂ ਤੁਸੀਂ ਠੱਗੀ ਬੰਦ ਕਰਾ ਦਿਓ, ਫੇਰ ਮੈਂ ਵੀ ਛੱਡ ਦੂੰਗਾ, ਨਹੀਂ ਤਾਂ ਮੈਂ ਓਨਾ ਟਾਈਮ ਕਰੂੰਗਾ, ਤਾਂ ਕੀ ਕਹੋਗੇ ਕਿ ਇਹ ਜਾਇਜ਼ ਹੈ? ਹੁਣ ਦਿਲਜੀਤ ਦੋਸਾਂਝ ਇਹ ਕਹਿੰਦਾ ਹੈ ਕਿ ਜੇਕਰ ਤੁਸੀਂ ਮੇਰੇ ਤੋਂ ਸ਼ਰਾਬ ਦੇ ਗੀਤ ਬੰਦ ਕਰਾਉਣੇ ਨੇ ਤਾਂ ਮੈਂ ਕਰਨ ਲਈ ਤਿਆਰ ਹਾਂ, ਮੈਂ ਸ਼ਰਾਬ ਤੇ ਗੀਤ ਨਹੀਂ ਗਾਊਂਗਾ, ਪਰ ਪਹਿਲਾਂ ਪੂਰੇ ਦੇਸ਼ 'ਚੋਂ ਤੁਸੀਂ ਸ਼ਰਾਬ ਬੰਦੀ ਕਰੋ। ਦੇਖੋ, ਇਹ ਗੱਲ ਦਿਲਜੀਤ ਦੋਸਾਂਝ ਦੀ ਸਹੀ ਹੈ ਕਿ ਪੂਰੇ ਦੇਸ਼ 'ਚ ਸਾਰੀ ਤਰ੍ਹਾਂ ਦੇ ਨਸ਼ਿਆਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਸ਼ਰਾਬ ਵੀ ਇੱਕ ਨਸ਼ਾ ਹੈ। ਹਾਂ, ਜਿਹੜੇ ਸ਼ਰਾਬ ਪੀਂਦੇ ਨੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸ਼ਾਇਦ ਇਹ ਨਸ਼ਾ ਨਹੀਂਗਾ ਜਾਂ ਇਹ ਛੋਟਾ ਨਸ਼ਾ ਹੈ, ਪਰ ਇਹ ਵੀ ਨਸ਼ਾ ਹੈ। ਇਹਨੇ ਵੀ ਲੱਖਾਂ ਕਰੋੜਾਂ ਘਰ ਬਰਬਾਦ ਕੀਤੇ, ਲੱਖਾਂ ਕਰੋੜਾਂ ਲੋਕਾਂ ਦੀ ਸ਼ਰਾਬ ਨੇ ਜਾਨ ਵੀ ਲਈ ਹੈ। ਗੁਰਬਾਣੀ ਦੇ ਵਿੱਚ ਵੀ ਸ਼ਰਾਬ ਪੀਣ ਨੂੰ ਗਲਤ ਕਿਹਾ ਗਿਆ, ਦੂਸਰੇ ਨਸ਼ਿਆਂ ਵਰਗਾ ਹੀ ਮੰਨਿਆ ਗਿਆ। ਤਾਂ ਇਸ ਕਰਕੇ ਦਿਲਜੀਤ ਦੋਸਾਂਝ ਨੇ ਜਦੋਂ ਉਹ ਗੁਜਰਾਤ ਦੇ ਵਿੱਚ ਆਪਣਾ ਪ੍ਰੋਗਰਾਮ ਕਰ ਰਿਹਾ ਸੀ ਤਾਂ ਉੱਥੇ ਲੋਕਾਂ ਨਾਲ ਗੱਲ ਕਰਦਿਆਂ ਹੋਇਆਂ ਕਿਹਾ, ਕਹਿੰਦਾ ਵੀ ਰੋਜ਼ ਮੈਨੂੰ ਨੋਟਿਸ ਆ ਜਾਂਦਾ ਸ਼ਰਾਬ ਤੇ ਗੀਤਾਂ ਬਾਰੇ, ਪਰ ਕਹਿੰਦਾ ਅੱਜ ਮੈਂ ਗੁਜਰਾਤ 'ਚ ਸ਼ਰਾਬ ਵਾਲਾ ਗੀਤ ਨਹੀਂ ਗਾਊਂਗਾ, ਕਿਉਂਕਿ ਕਹਿੰਦਾ ਇੱਥੇ ਪਹਿਲਾਂ ਹੀ ਸ਼ਰਾਬਬੰਦੀ ਕੀਤੀ ਹੋਈ ਹੈ, ਇਸ ਕਰਕੇ ਮੈਂ ਇੱਥੇ ਗੀਤ ਨਹੀਂ ਗਾਊਂਗਾ। ਪਰ ਕਹਿੰਦਾ ਵੀ ਮੈਂ ਆਪਣੀ ਪੂਰੀ ਜ਼ਿੰਦਗੀ 'ਚ ਕੁਝ ਕੁ ਗੀਤ ਸ਼ਰਾਬ ਤੇ ਗਾਏ ਨੇ, ਹੋਰ ਗਾਇਕਾਂ ਨੇ ਤਾਂ ਜ਼ਿਆਦਾ ਗਿਣਤੀ 'ਚ ਗਾਏ ਨੇ, ਤਾਂ ਮੈਨੂੰ ਕਿਉਂ ਇਕੱਲੇ ਨੂੰ ਰੋਕਿਆ ਜਾਂਦਾ ਹੈ? ਤੇ ਨਾਲੇ ਉਹਨੇ ਕਹਿ ਦਿੱਤਾ ਕਿ ਮੈਂ ਵੀ ਸ਼ਰਾਬ ਤੇ ਗੀਤ ਗਾਉਣੇ ਬੰਦ ਕਰ ਦਿਆਂਗਾ ਜੇ ਸ਼ਰਾਬਬੰਦੀ ਕਰ ਦਿੱਤੀ ਜਾਵੇ। ਦੇਖੋ, ਇਹ ਗੱਲ ਦਿਲਜੀਤ ਦੀ ਠੀਕ ਹੈ, ਸ਼ਰਾਬ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਇਹ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਜੇ ਗੁਜਰਾਤ ਸ਼ਰਾਬ ਤੇ ਪਾਬੰਦੀ ਲਾ ਸਕਦਾ ਹੈ, ਜੇਕਰ ਬਿਹਾਰ, ਜਿਹਨੂੰ ਸਾਡੇ ਪੰਜਾਬੀ ਲੋਕ ਬਿਨਾਂ ਗੱਲ ਤੋਂ ਹੀ ਆਪਣੇ ਆਪ ਤੋਂ ਨੀਵਾਂ ਸਮਝ ਲੈਂਦੇ ਨੇ ਵੀ ਉਹ ਬਿਹਾਰ ਦੇ ਭਈਏ ਇਹ ਉਹ, ਜੇ ਉੱਥੋਂ ਦਾ ਬਿਹਾਰ ਦਾ ਸੂਬਾ ਤੇ ਮੁੱਖ ਮੰਤਰੀ ਨਿਤਿਸ਼ ਕੁਮਾਰ ਉੱਥੇ ਸ਼ਰਾਬ ਤੇ ਪਾਬੰਦੀ ਲਾ ਸਕਦਾ ਹੈ, ਰੋਕ ਲਾ ਸਕਦਾ ਹੈ, ਠੇਕਿਆਂ ਦੇ ਵਿੱਚ ਵੀ ਉੱਥੇ ਸ਼ਰਾਬ ਨਹੀਂ ਵਿਕਦੀ, ਤਾਂ ਫਿਰ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਸਾਰੀਆਂ ਸਰਕਾਰਾਂ ਹੀ ਗੁਰੂ ਸਾਹਿਬਾਨਾਂ ਦੀ ਕਦਰ ਕਰਨ ਤੇ ਗੁਰੂ ਸਾਹਿਬਾਨਾਂ ਦੀ ਸੋਚ ਤੇ ਚੱਲਣ ਦੇ ਦਾਅਵੇ ਕਰਦੀਆਂ ਨੇ, ਕੀ ਉੱਥੇ ਪਾਬੰਦੀ ਨਹੀਂ ਲੱਗ ਸਕਦੀ? ਲੱਗਣੀ ਚਾਹੀਦੀ ਹੈ। ਪਰ ਜਿਹੜੀ ਗੱਲ ਦਿਲਜੀਤ ਦੀ ਹੈ, ਜਿਹੜੀ ਸ਼ਰਤ ਉਹਨੇ ਰੱਖੀ ਹੈ, ਇਹ ਵਾਜਬ ਨਹੀਂ। ਮੰਨ ਲਓ ਕਿ ਜੇ ਸੌ ਤਰ੍ਹਾਂ ਦੇ ਗਲਤ ਕੰਮ ਹੋ ਰਹੇ ਨੇ, ਜੇ ਤੁਸੀਂ ਜਾਂ ਮੈਂ ਆਪਾਂ ਇਹ ਕਹੀਏ ਵੀ ਮੈਂ ਵੀ ਕਰੂੰਗਾ ਉਹ ਗਲਤ ਕੰਮ, ਜਾਂ ਤਾਂ ਸਾਰਿਆਂ ਦਾ ਰੁਕਾਓ ਤੇ ਜਾਂ ਮੈਂ ਵੀ ਕਰੂੰਗਾ, ਤਾਂ ਕੀ ਇਹ ਗੱਲ ਠੀਕ ਹੋਏਗੀ? ਮੰਨ ਲਓ ਕੁਝ ਲੋਕ ਚਿੱਟਾ ਵੇਚਦੇ ਨੇ, ਚਿੱਟਾ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਜਵਾਨੀ ਤਬਾਹ ਕਰ ਰਿਹਾ ਨਸ਼ਾ, ਤਾਂ ਜੇਕਰ ਮੈਂ ਵੀ ਉਹ ਨਸ਼ਾ ਪ੍ਰਮੋਟ ਕਰਨ ਲੱਗ ਜਾਵਾਂ, ਉਹਦੇ ਉਹਦੇ ਪੱਖ 'ਚ ਭਾਸ਼ਣ ਦੇਵਾਂ ਜਾਂ ਉਹਦੀ ਪ੍ਰਸ਼ੰਸਾ 'ਚ ਜਾਂ ਉਹਦਾ ਕਰੇਜ ਨੌਜਵਾਨਾਂ 'ਚ ਪੈਦਾ ਕਰਾਂ, ਤਾਂ ਜੇਕਰ ਕੋਈ ਮੈਨੂੰ ਰੋਕੇ ਤਾਂ ਮੈਂ ਕਹਿ ਦਿਆਂ ਵੀ ਪਹਿਲਾਂ ਤੁਸੀਂ ਚਿੱਟਾ ਪੰਜਾਬ 'ਚੋਂ ਖਤਮ ਕਰੋ, ਚੰਗੀ ਤਰ੍ਹਾਂ ਖਤਮ ਕਰ ਲਓ, ਤੇ ਫੇਰ ਮੈਂ ਵੀ ਚਿੱਟੇ ਦੇ ਉੱਪਰ ਭਾਸ਼ਣ ਦੇਣਾ ਜਾਂ ਚਿੱਟੇ ਦੇ ਹੱਕ 'ਚ ਭਾਸ਼ਣ ਦੇਣਾ ਜਾਂ ਚਿੱਟੇ ਨੂੰ ਪ੍ਰਮੋਟ ਕਰਨਾ ਬੰਦ ਕਰ ਦਿਆਂਗਾ, ਤਾਂ ਕੀ ਤੁਸੀਂ ਠੀਕ ਸਮਝੋਗੇ? ਕਹੋਗੇ ਕਿ ਇਹ ਗਲਤ ਹੈ। ਜੇਕਰ ਇੱਕ ਗਲਤ ਕੰਮ ਹੋ ਰਿਹਾ ਹੈ ਤਾਂ ਮੈਂ ਉਹਨੂੰ ਰੋਕ ਨਹੀਂ ਸਕਦਾ, ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਉਹਦਾ ਭਾਗੀਦਾਰ ਬਣਾਂ, ਮੈਂ ਵੀ ਉਹਦਾ ਹਿੱਸਾ ਬਣਾਂ, ਮੈਂ ਵੀ ਉਹ ਕੰਮ ਕਰਨ ਲੱਗ ਜਾਵਾਂ, ਇਹ ਠੀਕ ਨਹੀਂਗਾ। ਔਰ ਦਿਲਜੀਤ ਦੋਸਾਂਝ ਨੇ ਜਿਹੜੀ ਇਹ ਗੱਲ ਆਖੀ ਹੈ, ਇਹ ਮੈਨੂੰ ਲੱਗਦਾ ਹੈ ਕਿ ਇਦਾਂ ਦੀ ਗੱਲ ਹੀ ਹੈ ਵੀ ਜਾਂ ਤਾਂ ਸਾਰੇ ਉਹ ਗਲਤ ਕੰਮ ਰੋਕ ਬੰਦ ਕਰਨ ਤੇ ਜਾਂ ਫਿਰ ਮੈਂ ਵੀ ਉਹਨੂੰ ਪ੍ਰਮੋਟ ਕਰਾਂਗਾ। ਦਿਲਜੀਤ ਦੋਸਾਂਝ ਨੇ ਸਟੇਜ ਤੋਂ ਇਹ ਵੀ ਆਖਿਆ ਵੀ ਮੈਂ ਸ਼ਰਾਬ ਨਹੀਂ ਪੀਂਦਾ, ਪਰ ਜੇ ਦਿਲਜੀਤ ਸਾਹਿਬ ਆਪ ਜੀ ਸ਼ਰਾਬ ਨਹੀਂ ਪੀਂਦੇ, ਤਾਂ ਫਿਰ ਤੁਹਾਨੂੰ ਸ਼ਰਾਬ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਵੀ ਬੰਦ ਕਰਨੇ ਚਾਹੀਦੇ ਨੇ। ਕੁਝ ਲੋਕ ਇਹ ਵੀ ਕਹਿੰਦੇ ਨੇ ਵੀ ਗੀਤਾਂ ਦਾ ਤਾਂ ਅਸਰ ਹੀ ਨਹੀਂ ਹੁੰਦਾ। ਇਹ ਬਿਲਕੁਲ ਝੂਠੀ ਗੱਲ ਹੈ। ਮੈਡੀਕਲ ਸਾਇੰਸ ਤੇ ਮਨੋਵਿਗਿਆਨ ਕਹਿੰਦਾ ਹੈ ਕਿ ਆਮ ਬੋਲ ਕੇ ਕਹੀ ਗਈ ਗੱਲ ਨਾਲੋਂ ਸੰਗੀਤ ਦੇ ਮਾਧਿਅਮ 'ਚ ਕਹੀ ਗੱਲ ਦਿਮਾਗ ਤੇ ਵੱਧ ਅਸਰ ਕਰਦੀ ਹੈ, ਕਈ ਗੁਣਾ ਜ਼ਿਆਦਾ ਅਸਰ ਕਰਦੀ ਹੈ। ਇਹੀ ਗੱਲ ਹੈ ਵੀ ਗੀਤ ਸੁਣ ਕੇ, ਸੈਡ Song ਸੁਣ ਕੇ ਕਈ ਲੋਕ ਰੋਣ ਲੱਗ ਪੈਂਦੇ ਨੇ, ਔਰ ਜਿਹੜੇ ਜੋਸ਼ੀਲੇ ਗੀਤ ਸੁਣ ਕੇ ਕਈ ਲੋਕਾਂ ਨੂੰ ਜੋਸ਼ ਆ ਜਾਂਦਾ, ਔਰ ਲੱਚਰ ਗੀਤ ਸੁਣ ਕੇ ਕਾਮ ਭੜਕਦਾ, ਤੇ ਨਸ਼ੇ ਪੱਤੇ ਨੂੰ ਪ੍ਰਮੋਟ ਕਰਨ ਵਾਲੇ ਜਾਂ ਉਹਦੀ ਤਾਰੀਫ ਕਰਨ ਵਾਲੇ ਗੀਤ ਸੁਣ ਕੇ ਵੀ ਫਿਰ ਨਸ਼ਾ ਕਰਨ ਵੱਲ ਜੀ ਕਰਦਾ ਹੀ ਕਰਦਾ ਹੈ। ਜਿਹਦੀ ਥੋੜੀ ਜਿਹੀ ਇੱਛਾ ਇੰਨੀ ਕੁ ਹੋਵੇ, ਉਹਦਾ ਗੀਤ ਸੁਣ ਕੇ ਇੰਨੀ ਹੋ ਜਾਂਦੀ ਆ। ਤੇ ਇਹ ਗੱਲ ਜਿੰਨਾ ਮਰਜ਼ੀ ਕੋਈ ਮੁੱਕਰ ਲਵੇ, ਇਹ ਸੱਚ ਨੂੰ ਬਦਲਿਆ ਨਹੀਂ ਜਾ ਸਕਦਾ। ਸਿੱਧੂ ਮੂਸੇਵਾਲਾ ਨੇ ਵੀ ਕਿਹਾ ਸੀ, ਮੈਂ ਉਹਦੀ ਇੱਕ ਦੋ ਵਾਰੀ ਇੰਟਰਵਿਊ ਸੁਣੀ ਪੁਰਾਣੀ, ਤਾਂ ਉਹਨੇ ਇਹ ਕਿਹਾ ਕਿ ਵੇਖੋ ਜੀ, ਮੈਨੂੰ ਕਹਿੰਦੇ ਹਥਿਆਰਾਂ ਤੇ ਗੀਤ ਗਾਉਂਦਾ ਹੈ, ਇਹ ਤਾਂ ਗੁੰਡਾਗਰਦੀ ਨੂੰ ਉਤਸ਼ਾਹਿਤ ਕਰਦਾ ਹੈ। ਜਦੋਂ ਉਹਨੇ ਗੀਤ ਗਾਏ ਸੀ ਨਾ ਕਿ ਬੰਦਾ ਮਾਰ ਕੇ ਕਸੂਰ ਪੁੱਛਦੇ, ਜਿੱਥੇ ਪਹਿਲਾਂ ਬੰਦਾ ਮਾਰ ਕੇ ਕਸੂਰ ਪੁੱਛਦੇ, ਜੱਟ ਉਸ ਪਿੰਡ ਨੂੰ ਬਿਲੋਂਗ ਕਰਦਾ, ਤਾਂ ਉਹ ਕਹਿੰਦਾ ਵੀ ਇਹਨਾਂ ਗੀਤਾਂ ਦਾ ਅਸਰ ਨਹੀਂ ਹੁੰਦਾ ਸਮਾਜ ਤੇ। ਉਦੋਂ ਸਿੱਧੂ ਮੂਸੇਵਾਲਾ ਵੀ ਗਲਤ ਬੋਲ ਰਿਹਾ ਸੀ, ਕਿਉਂਕਿ ਅਸਰ ਹੁੰਦਾ ਹੈ ਲੋਕਾਂ ਦੇ ਦਿਮਾਗ ਤੇ ਗੀਤਾਂ ਦਾ। ਜੇ ਹਜ਼ਾਰ ਬੰਦੇ ਨੇ ਗੀਤ ਸੁਣਿਆ, ਸਾਰਿਆਂ ਤੇ ਜੇ ਨਹੀਂ ਹੋਇਆ ਤੇ ਪੰਜਾਹ ਬੰਦਿਆਂ ਤੇ ਤਾਂ ਚੱਕਵਾਂਪਣ ਆ ਜਾਂਦਾ ਹੈ। ਜਿਹੜੇ ਪਹਿਲਾਂ ਹੀ ਚੱਕਵੇਂ ਹੁੰਦੇ ਨੇ, ਉਹ ਹੋਰ ਹੋ ਜਾਂਦੇ ਨੇ। ਤੇ ਸਿੱਧੂ ਮੂਸੇਵਾਲਾ ਉਸੇ ਮਾਹੌਲ ਦਾ ਸ਼ਿਕਾਰ ਹੋਇਆ ਜਿਹੜੇ ਮਾਹੌਲ ਨੂੰ ਉਹ ਆਪਣੇ ਗੀਤਾਂ 'ਚ ਪ੍ਰਮੋਟ ਕਰਦਾ ਰਿਹਾ, ਜਿਹੜੇ ਮਾਹੌਲ ਨੂੰ ਉਹ ਆਪਣੇ ਗੀਤਾਂ 'ਚ ਪਾਣੀ ਪਾਉਂਦਾ ਰਿਹਾ। ਸਿੱਧੂ ਮੂਸੇਵਾਲੇ ਦੇ ਸਾਰੇ ਗੀਤ ਜਦ ਆਪਾਂ ਸੁਣਦੇ ਹਾਂ, ਤਾਂ ਜੇ ਉਹਦੇ ਵੀਹ ਗੀਤ ਸੁਣੋਗੇ ਤੇ ਵੀਹਾਂ ਚੋਂ ਸੋਲਾਂ ਸਤਾਰਾਂ ਗੀਤ ਲੜਾਈ, ਮਾਰ ਧਾੜ, ਹਥਿਆਰ ਜਾਂ ਖੂਨ ਖਰਾਬੇ ਨੂੰ ਪ੍ਰਮੋਟ ਕਰਦੇ ਨੇ। ਹੁਣ ਮਾਂ ਪਿਓ ਦਾ ਪੁੱਤ ਮਰਿਆ ਸਿੱਧੂ ਮੂਸੇਵਾਲਾ, ਅਸੀਂ ਉੱਥੇ ਬਹੁਤ ਦੁਖੀ ਹੋਏ ਆ ਸਾਰੇ। ਅੱਜ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਦੁੱਖ ਹੈ। ਪਰ ਜਿਹੜੀ ਗੱਲ ਗੀਤਾਂ ਦੀ ਹੈ, ਉੱਥੇ ਤਾਂ ਠੋਕ ਵਜਾ ਕੇ ਬੋਲਣਾ ਪਊਗਾ। ਜੇ ਨਹੀਂ ਬੋਲਾਂਗੇ ਤਾਂ ਇਹ ਸਾਡੀ ਇਤਿਹਾਸਕ ਗਲਤੀ ਹੋਏਗੀ। ਅੱਜ ਦਿਲਜੀਤ ਦੋਸਾਂਝ ਹੋਵੇ ਜਾਂ ਹੋਰ ਬਹੁਤ ਸਾਰੇ ਸਿੰਗਰ ਨੇ ਜਿਹੜੇ ਮਾਂ ਬੋਲੀ ਦੀ ਸੇਵਾ ਦੀ ਗੱਲ ਕਰਦੇ ਨੇ ਕਿ ਅਸੀਂ ਮਾਂ ਬੋਲੀ ਦੀ ਸੇਵਾ ਕਰ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਚਾਹੇ ਮੈਂ ਬੋਲ ਰਿਹਾ ਆ ਚੈਨਲ ਦੇ ਉੱਪਰ ਜਾਂ ਸਿੰਗਰ ਵੱਖ-ਵੱਖ ਜਿਹੜੇ ਨੇ, ਉਹਨਾਂ ਨੇ ਪੰਜਾਬੀ ਦੇ ਵਿੱਚ ਗੀਤ ਗਾ ਕੇ ਪੈਸਾ ਕਮਾਇਆ, ਜਿੰਨੇ ਵੀ ਲੋਕ ਜਿਹੜੀ ਭਾਸ਼ਾ ਦਾ ਇਸਤੇਮਾਲ ਕਰਕੇ ਕਮਾਈ ਕਰਦੇ ਨੇ, ਪੈਸਾ ਕਮਾਉਂਦੇ ਨੇ, ਇਨਕਮ ਕਮਾਉਂਦੇ ਨੇ, ਕੋਈ ਉਹ ਸੇਵਾ ਸੁਵਾ ਨਹੀਂ ਹੁੰਦੀ। ਸੇਵਾ ਤਾਂ ਹੁੰਦੀ ਹੈ ਜਦੋਂ ਤੁਸੀਂ ਕੁਝ ਵੀ ਲਏ ਤੋਂ ਬਿਨਾਂ ਕਰੋ, ਤੁਸੀਂ ਕੁਝ ਉਹਦੇ ਚੋਂ ਪ੍ਰੋਫਿਟ, ਮੁਨਾਫਾ, ਪੈਸਾ ਨਾ ਕਮਾ ਰਹੇ ਹੋਵੋ, ਉਹ ਤਾਂ ਹੋ ਗਈ ਸੇਵਾ। ਤੇ ਜਿਹੜੀ ਅਸੀਂ ਮੋਟਾ ਪੈਸਾ ਕਮਾ ਕੇ ਕਰ ਰਹੇ ਹੋਈਏ ਤਾਂ ਉਹ ਪੰਜਾਬੀ ਮਾਂ ਬੋਲੀ ਦੀ ਸੇਵਾ ਨਹੀਂ। ਪੰਜਾਬੀ ਮਾਂ ਬੋਲੀ ਨੇ ਸੇਵਾ ਕੀਤੀ ਬਹੁਤ ਸਾਰੇ ਸਿੰਗਰਾਂ ਦੀ, ਗਾਇਕਾਂ ਦੀ। ਗਾਇਕਾਂ ਸਿੰਗਰਾਂ ਨੇ ਮਾਂ ਬੋਲੀ ਦੀ ਸੇਵਾ ਨਹੀਂ ਕੀਤੀ। ਜਿਵੇਂ ਇੱਕ ਆ ਲੰਗਰ, ਉਹ ਆ ਸੇਵਾ, ਜਿੱਥੇ ਮੁਫਤ ਜਿਹੜਾ ਮਰਜ਼ੀ ਆਵੇ, ਛਕੇ ਤੇ ਜਾਵੇ। ਇੱਕ ਕਿਸੇ ਨੇ ਖੋਲ੍ਹ ਲਿਆ ਹੋਟਲ, ਉਹ ਹੋਟਲ ਦੇ ਉੱਪਰ ਖਾਣਾ ਦਿੰਦਾ ਪੈਸਿਆਂ ਨਾਲ, ਤਾਂ ਇਹ ਕੋਈ ਸੇਵਾ ਸੁਵਾ ਨਹੀਂ ਹੈ। ਉਹ ਤਾਂ ਆਪਦਾ ਬਿਜ਼ਨਸ ਚਲਾ ਕੇ ਬੈਠਾ ਅਗਲਾ। ਔਰ ਅੱਜ ਤੱਕ ਬੜੇ ਸਿੰਗਰਾਂ ਨੇ ਪੰਜਾਬੀ ਮਾਂ ਬੋਲੀ 'ਚ ਗਾਇਕੀ ਦਾ ਬਿਜ਼ਨਸ ਕੀਤਾ, ਮੋਟਾ ਪੈਸਾ ਕਮਾਇਆ ਔਰ ਪੰਜਾਬੀਆਂ ਸਿਰ ਰੱਜ ਕੇ ਅਹਿਸਾਨ ਕੀਤਾ ਕਿ ਅਸੀਂ ਤਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। <laughs> ਜੇਕਰ ਪੰਜਾਬੀ ਮਾਂ ਬੋਲੀ 'ਚ ਗਾਉਣ ਤੁਸੀਂ ਨਾ ਲੱਗਦੇ ਤਾਂ ਸ਼ਾਇਦ ਦਿਹਾੜੀਆਂ ਕਰਦੇ ਹੁੰਦੇ, ਮਜ਼ਦੂਰੀ ਕਰਦੇ ਹੁੰਦੇ। ਕਾ ਬਹੁਤ ਸਾਰੇ ਗਾਇਕ ਜਿਹੜੇ ਨੇ ਉਹ ਵਿਚਾਰੇ ਗਰੀਬ ਮਜ਼ਦੂਰ ਪਰਿਵਾਰਾਂ 'ਚੋਂ ਵੀ ਆਏ ਨੇ। ਤਾਂ ਇਹ ਸੇਵਾ ਨਹੀਂ, ਸੇਵਾ ਕੀਤੀ ਆ ਉਹਨਾਂ ਲੋਕਾਂ ਨੇ ਪੰਜਾਬੀ ਮਾਂ ਬੋਲੀ ਦੀ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਲਈ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਵਾਰਥ ਤੋਂ ਕੰਮ ਕੀਤਾ। ਪੰਜਾਬੀ ਮਾਂ ਬੋਲੀ ਨੂੰ ਬਿਨਾਂ ਕਿਸੇ ਸਵਾਰਥ, ਇਨਕਮ ਤੋਂ ਉਹ ਉੱਪਰ ਲੈ ਕੇ ਗਏ, ਉਹਨਾਂ ਨੇ ਕੀਤਾ। ਜਿਹੜੇ ਹੁਣ ਦਿਲਜੀਤ ਦੋਸਾਂਝ ਸਾਹਿਬ ਨੇ, ਉਹ ਇੱਕ ਇੱਕ ਖਾੜੇ ਦਾ ਇੰਨਾ ਪੈਸਾ ਲੈਂਦੇ ਨੇ ਵੀ ਇੱਕ ਪਿੰਡ ਸਾਰਾ ਜੇ ਫੰਡ ਇਕੱਠਾ ਕਰਕੇ ਲਵਾਉਣਾ ਚਾਹੇ ਤੇ ਲਵਾ ਨਹੀਂ ਸਕਦਾ, ਤੇ ਇੰਨਾ ਪੈਸਾ ਲੈਂਦੇ ਨੇ ਤੇ ਪੰਜਾਬੀ ਮਾਂ ਬੋਲੀ ਦੀ ਸੇਵਾ। ਦੂਜੇ ਨੰਬਰ ਤੇ ਲੋਕ ਗਾਇਕ, ਇਹ ਲੋਕ ਗਾਇਕ ਨਹੀਂ ਰਹੇ। ਲੋਕ ਗਾਇਕ ਨੇ ਜਿਹੜੇ ਆਮ ਜਨਤਾ, ਆਮ ਲੋਕਾਂ ਲਈ ਗਾਉਂਦੇ ਨੇ। ਇਹਨਾਂ ਦਾ ਖਾੜਾ ਵੇਖਣਾ ਹੋਵੇ, ਪ੍ਰੋਗਰਾਮ ਵੇਖਣਾ ਹੋਵੇ, ਆਮ ਬੰਦਾ ਵੇਖ ਨਹੀਂ ਸਕਦਾ, ਬਹੁਤ ਮਹਿੰਗੀ ਟਿਕਟ ਹੁੰਦੀ ਆ। ਪੰਜਾਬ ਦੇ ਵਿੱਚ ਦਿਲਜੀਤ ਦੋਸਾਂਝ ਪਿੰਡਾਂ 'ਚ ਕਿੰਨੇ ਖਾੜੇ ਲਾ ਰਿਹਾ, ਜਿਹੜੇ ਮੇਲਿਆਂ 'ਚ ਕਿੰਨੇ, ਤਾਂ ਸਾਲ ਦੇ ਵਿੱਚ ਕੋਈ ਦਸ ਥਾਵਾਂ ਵੀ ਇਹੋ ਜਿਹੀਆਂ ਨਹੀਂ ਹੋਣਗੀਆਂ ਜਿੱਥੇ ਇਹਨਾਂ ਲੋਕਾਂ ਨੇ ਲੋਕਾਂ ਦੇ ਲਈ ਫ੍ਰੀ ਗਾਇਆ ਹੋਵੇ। ਤੇ ਆਪਣੇ ਆਪ ਨੂੰ ਲੋਕ ਗਾਇਕ ਮੰਨਣਾ ਜਾਂ ਪੰਜਾਬੀ ਮਾਂ ਬੋਲੀ ਦੇ ਸੇਵਾਦਾਰ ਮੰਨਣਾ, ਇਹ ਗੱਲ ਜੱਚਦੀ ਨਹੀਂ। ਜੇ ਤੁਹਾਨੂੰ ਜੱਚਦੀ ਹੈ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਬਾਕੀ ਸ਼ਰਾਬਬੰਦੀ ਦਿਲਜੀਤ ਦੋਸਾਂਝ ਨੇ ਗੱਲ ਕੀਤੀ ਹੈ, ਹੋਣੀ ਚਾਹੀਦੀ ਹੈ, ਬਿਲਕੁਲ ਠੀਕ ਹੈ, ਪਰ ਇਸ ਸ਼ਰਤ ਤੇ ਦਿਲਜੀਤ ਦੋਸਾਂਝ ਕਹੇ ਵੀ ਜਾਂ ਤਾਂ ਸ਼ਰਾਬਬੰਦੀ ਕਰੋ ਤੇ ਮੈਂ ਸ਼ਰਾਬ ਤੇ ਗੀਤ ਗਾਉਣੇ ਬੰਦ ਕਰ ਦਿਆਂਗਾ, ਤੇ ਜਿੰਨਾ ਟਾਈਮ ਸ਼ਰਾਬਬੰਦੀ ਨਹੀਂ ਹੁੰਦੀ ਓਨਾ ਟਾਈਮ ਮੈਂ ਵੀ ਗਾਵਾਂਗਾ, ਇਹ ਠੀਕ ਨਹੀਂ ਹੈ। ਇਹ ਸੋਚ ਗਲਤ ਹੈ, ਬਿਲਕੁਲ ਗਲਤ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।